4 ਲੱਖ ਰੁਪਇਆ ਬਣਿਆ, حساب ਲਵਾਇਆ ਸਦਕਾ।
ਹਾਂ ਜੀ।
ਤੇ ਉਹ ਮੈਂ ਸੋਚਿਆ ਕਿ ਮੈਂ ਤੁਹਾਨੂੰ ਹੀ ਦੇਣਾ।
ਲਓ ਜੀ, ਇਹ ਤਾਂ ਸਲੀਮ ਸਾਹਿਬ ਤੁਹਾਡੀ ਮਿਹਰਬਾਨੀ ਜੀ, ਤੁਸੀਂ ਸਦਕੇ ਵਾਸਤੇ ਸਾਨੂੰ ਨੋਮੀਨੇਟ ਕੀਤਾ ਜੀ।
ਉਹ ਨੋਮੀਨੇਟ ਮਰੇ, ਮੈਂ ਟਰਾਫੀ ਦੇ ਰਿਹਾ ਤੈਨੂੰ, ਨੋਮੀਨੇਟ। ਉਹ ਮੈਂ ਕਹਿੰਦਾ ਕਿ ਦਈਏ, ਸਿਰੋਂ ਭਾਰ ਲਾਹੀਏ ਆਪਣਾ।
ਹਾਂ ਜੀ। ਹਾਂ। ਇੱਕ ਮਿੰਟ ਜੀ, ਸਾਨੂੰ ਸਲਾਹ ਕਰ ਲੈਣ ਦਿਓ ਭਰਾਵਾਂ ਨੂੰ। ਬਸੇਰ, ਅੱਗੇ ਹੋ ਜਾ।
ਕੋਈ ਜਗ੍ਹਾ ਲੈਣ ਲੱਗੇ ਹੋ?
50-50 ਹਜ਼ਾਰ ਰੁਪਇਆ ਬਣਦਾ ਹੈ ਆਪਣਾ। ਜੀ, ਜੀ। ਤੇ ਆਪਣਾ ਇਹ ਤਾਂ ਕਿਸਮਤ ਅੱਜ ਆਪਣੀ ਵੱਲ ਹੋ ਗਈ। ਮੁਕੱਦਰ ਤਰ ਗਏ ਅਣਪਨਾਈ।
ਚਲੋ ਜੀ, ਲਓ ਜੀ, ਆਪਣਾ ਗੋਗਾ ਸਾਹਿਬ, ਬਹੁਤ ਮਿਹਰਬਾਨੀ।
ਖੈਰ।
ਇਹ ਫੜੋ, ਫੜੋ ਤੇ ਸਹੀ।
ਇਹ 4 ਲੱਖ ਦਾ ਨੋਟ ਹੈ, ਕਿਹੜਾ ਚੱਲ ਪਿਆ ਜੀ?
ਇਹ 100 ਆ ਨਾ?
ਹਾਂ ਜੀ।
ਏਦਾਂ ਮੈਂ ਹੌਲੀ ਹੌਲੀ ਦੇਣੇ, ਜਿੱਦਾਂ ਜਿੱਦਾਂ ਅੱਲਾ ਮੈਨੂੰ ਦਿੰਦਾ ਜਾਏਗਾ, ਮੈਂ ਤੈਨੂੰ ਦਿੰਦਾ ਜਾਏਗਾ।
ਤੇ ਇਹ ਸਦਕੇ ਦੀ ਪਹਿਲੀ ਕਿਸ਼ਤ ਆਈ ਜੀ ਸਾਨੂੰ। ਇਹ 100 ਦਾ ਹੁਣ ਕੀ ਕਰੀਏ ਜੀ?
100 ਦੀ ਕੋਈ ਚੀਜ਼ ਲਿਆ ਕੇ ਬੱਚਿਆਂ ਨੂੰ ਖਵਾ ਵੇ, ਸਵੇਰ ਦੇ ਬੈਠੇ। ਲਓ ਬਸ ਦੁਆ ਕਰਨਾ ਫਿਰ, ਹੈਂ।
ਇਹ ਇੰਨੇ ਚ ਦੁਆ ਕੋਈ